ਅੱਜ ਦੀ ਜਿਹੜੀ ਕਹਾਣੀ ਹੈ ਉਹ ਹੈ ਮੰਟੋ ਦੀ ਕਹਾਣੀ ਟੋਬਾ ਟੇਕ ਸਿੰਘ, ਉਹਨਾਂ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਤੇ ਸਰ, ਸਾਡੇ ਦਰਸ਼ਕਾਂ ਨੂੰ ਦੱਸੋ ਕਿ ਟੋਬਾ ਟੇਕ ਸਿੰਘ ਜਿਹੜੇ ਨੇ ਉਹ ਕੀ ਚੀਜ਼ ਹੈਗੀ ਹੈ, ਜਿਹੜੀ ਕਹਾਣੀ ਹੈ ਕੀ ਹੈਗੀ ਹੈ?
ਪੰਜਾਬੀ ਜਗਤ ਵਿੱਚ ਇੱਕ ਕਹਾਣੀ ਟੋਬਾ ਟੇਕ ਸਿੰਘ ਦੀ ਬਹੁਤ ਫੇਮਸ ਕਹਾਣੀ ਹੈ।
ਜੀ।
ਬੇਸਿਕਲੀ ਇਹ ਕਹਾਣੀ ਜਿਹੜੀ ਹੈ ਇਹ ਸਾਦਤ ਹਸਨ ਮੰਟੋ ਨੇ ਉਰਦੂ ਜ਼ਬਾਨ ਵਿੱਚ ਲਿਖੀ ਸੀ।
ਹੂੰ ਜੀ।
ਇਹ ਜਿਹੜੀ ਕਹਾਣੀ ਹੈ ਇਹਦੀ ਇਹਦਾ ਜਿਹੜਾ ਸਾਰਾ ਦੁਖਾਂਤ ਹੈ ਜਾਂ ਜਿੱਥੇ ਵਾਪਰਦੀ ਹੈ, ਇਹਦਾ ਸਾਰਾ ਵਰਤਾਰਾ ਜਿਹੜਾ ਉਹ ਪੰਜਾਬ ਦਾ ਹੈ।
ਜੀ ਹੂੰ ਜੀ ਹੂੰ
ਪੰਜਾਬ ਦੇ ਵਾਘੇ ਬਾਰਡਰ ਉੱਤੇ, ਜਿੱਥੇ ਭਾਰਤ ਪਾਕਿਸਤਾਨ ਦੀ ਸਰਹੱਦ ਹੈ, ਜਿੱਥੇ ਕੰਡਿਆਲੀਆਂ ਤਾਰਾਂ ਨੇ ਖੱਬੇ ਤੇ ਸੱਜੇ ਪਾਸੇ, ਜਿੱਥੇ ਵਿਚਕਾਰ ਨੋ ਮੈਨ ਲੈਂਡ ਹੈ, ਇਹ ਕਹਾਣੀ ਉੱਥੇ ਵਾਪਰਦੀ।
ਜੀ ਹੂੰ ਜੀ ਹੂੰ ਜੀ।
ਟੋਬਾ ਕਿਸੇ ਟੋਏ ਨੂੰ ਆਖਦੇ ਨੇ ਤੇ ਉਹ ਤਲਾਅ ਨੂੰ ਆਖਦੇ ਨੇ ਜਿੱਥੋਂ ਲੋਕ ਪਾਣੀ ਪੀਂਦੇ ਹੁੰਦੇ ਸੀ ਪਹਿਲੇ ਸਮਿਆਂ 'ਚ।
ਜੀ ਪਾਣੀ ਜੀ। ਜੀ।
ਟੋਬਾ ਟੇਕ ਸਿੰਘ ਅੱਜ ਇੱਕ ਕਸਬਾ ਹੈ, ਤਹਿਸੀਲ ਹੈ, ਜਿਹੜੀ ਪਾਕਿਸਤਾਨ ਦੇ ਲਾਇਲਪੁਰ ਜ਼ਿਲ੍ਹੇ ਦੇ ਵਿੱਚ ਪੈਂਦੀ।
ਜੀ ਹੂੰ
ਉੱਥੇ ਕਹਿੰਦੇ ਨੇ ਇੱਕ ਟੇਕ ਸਿੰਘ ਨਾਂ ਦਾ ਇੱਕ ਸਰਦਾਰ ਰਿਹਾ ਕਰਦਾ ਸੀ, ਜਿਹੜਾ ਹਰ ਆਏ ਗਏ ਰਾਹੀ ਨੂੰ ਪਾਣੀ ਪਿਆਉਂਦਾ ਹੁੰਦਾ ਸੀ।
ਜੀ ਹੂੰ ਜੀ ਜੀ।
ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੁੰਦੀ ਹੈ ਤੇ ਪਾਕਿਸਤਾਨ ਨੇ ਆਪਣੇ ਸਾਰੇ ਸ਼ਹਿਰਾਂ, ਪਿੰਡਾਂ, ਕਸਬਿਆਂ ਤੇ ਹੋਰ ਜਿਹੜੇ ਨਾਂ ਨੇ ਉਹਨੂੰ ਇਸਲਾਮਿਕ ਰਹੁ ਰੀਤਾਂ ਦੇ ਅਨੁਸਾਰ ਬਦਲ ਲਿਆ।
ਹੂੰ ਜੀ।
ਔਰ ਕਮਾਲ ਦੀ ਗੱਲ, ਪਾਕਿਸਤਾਨ ਸਰਕਾਰ ਇਹਦੇ ਸ਼ਾਬਾਸ਼ ਦੀ ਹੱਕਦਾਰ ਹੈ ਕਿ ਉਹਨਾਂ ਨੇ ਟੋਬਾ ਟੇਕ ਸਿੰਘ, ਕਿਉਂਕਿ ਸਿੱਖ ਕਲਚਰ ਦਾ ਨਾਂ ਹੈ, ਉਹਦਾ ਨਾਂ ਉਹਨਾਂ ਨੇ ਨਹੀਂ ਬਦਲਿਆ।
ਹੂੰ ਜੀ ਹੂੰ
ਹੁਣ ਜੇ ਕਹਾਣੀ ਮੰਟੋ ਨਾ ਲਿਖਦਾ ਤਾਂ ਹੋ ਸਕਦਾ ਸੀ ਟੋਬਾ ਟੇਕ ਸਿੰਘ ਜਿੰਦਾ ਨਾ ਹੁੰਦਾ, ਪਰ ਮੰਟੋ ਦੀ ਕਹਾਣੀ ਨੇ ਟੋਬਾ ਟੇਕ ਸਿੰਘ ਨੂੰ ਜਿੰਦਾ ਕਰ ਦਿੱਤਾ।
ਹੂੰ ਹੂੰ ਜਿੰਦਾ ਰੱਖਿਆ।
ਟੋਬਾ ਟੇਕ ਸਿੰਘ ਬਾਰੇ ਇੱਕ ਲਘੂ ਫਿਲਮ ਵੀ ਬਣੀ ਹੈ।
ਜੀ।
ਜਿਹੜੇ ਮੇਰੇ ਪਿਆਰੇ ਦਰਸ਼ਕ ਟੋਬਾ ਟੇਕ ਸਿੰਘ ਕਹਾਣੀ ਨੂੰ ਨਹੀਂ ਪੜ੍ਹ ਸਕਦੇ, ਉਹ ਉਸ ਫਿਲਮ ਨੂੰ ਜ਼ਰੂਰ ਦੇਖ ਲੈਣ ਜਿਹੜੀ ਜੀ ਫਾਈਵ ਤੇ ਪਈ ਹੈ, ਔਰ ਇਹ ਕੇਤਨ ਮਹਿਤਾ ਦੀ ਬਣਾਈ ਹੋਈ ਇੱਕ ਲਘੂ ਫਿਲਮ ਹੈ, ਔਰ ਇਸ ਫਿਲਮ ਵਿੱਚ ਉਸੇ ਕਹਾਣੀ ਨੂੰ ਜਿਹੜਾ ਆ ਉਹ ਫਿਲਮਾਇਆ ਗਿਆ।
ਹੂੰ ਜੀ ਹੂੰ ਜੀ ਫਿਲਮਾਇਆ ਗਿਆ। ਜੀ ਸਰ, ਅਗਲਾ ਸਵਾਲ ਮੈਂ ਇਸ ਨਾਲ ਸੰਬੰਧਿਤ ਇਹ ਕਰਾਂਗੀ ਕਿ ਮੰਟੋ ਦੀ ਕਹਾਣੀ ਟੋਬਾ ਟੇਕ ਸਿੰਘ ਨੂੰ ਅਕਸਰ ਯਾਦ ਕੀਤਾ ਜਾਂਦਾ ਹੈ ਜਦੋਂ ਕਦੇ ਵੀ ਭਾਰਤ ਪਾਕਿਸਤਾਨ ਜਿਹੜੇ ਸੰਬੰਧ ਨੇ, ਉਹਨਾਂ ਵਿਚਾਲੇ ਜਿਹੜੇ ਸੰਬੰਧ ਨੇ, ਉਹਨਾਂ 'ਚ ਤਰੇੜਾਂ ਪੈਂਦੀਆਂ ਨੇ। ਤੇ ਸਰ, ਇਸ ਕਹਾਣੀ ਦੇ ਵਿੱਚ ਐਸਾ ਕੀ ਹੈ ਕਿ ਇਸ ਨੂੰ ਇਸ ਵੇਲੇ ਯਾਦ ਕੀਤਾ ਜਾਂਦਾ ਹੈ?
ਟੋਬਾ ਟੇਕ ਸਿੰਘ ਕਹਾਣੀ ਉਸ ਵਰਤਾਂਤ ਦੇ ਨਾਲ ਜੁੜੀ ਹੋਈ ਹੈ ਜਿਹੜਾ ਭਾਰਤ ਪਾਕਿਸਤਾਨ ਦੀ ਦੁਖਾਂਤਕ ਜਿਹੜੀ ਵੰਡ ਹੈ ਉਹਦੇ ਨਾਲ ਜੁੜਿਆ ਹੋਇਆ ਹੈ।
ਜੀ ਜੀ ਹੂੰ
ਇੱਕ ਪਾਗਲ ਜਿਹਦਾ ਨਾਮ ਬਿਸ਼ਨ ਸਿੰਘ ਹੈ।
ਜੀ।
ਬਿਸ਼ਨ ਸਿੰਘ ਜਦੋਂ ਲਾਹੌਰ ਦੇ ਪਾਗਲਖਾਨੇ ਦੇ ਵਿੱਚੋਂ ਆਉਂਦਾ ਹੈ ਤੇ ਉਹ ਬਾਰਡਰ ਤੇ ਕਹਿੰਦਾ ਹੈ, ਮੈਨੂੰ ਦੱਸੋ ਟੋਬਾ ਟੇਕ ਸਿੰਘ ਕਿੱਥੇ ਹੈ?
ਹੂੰ ਫਿਰ ਜਿਵੇਂ ਭਾਰਤ ਪਾਕਿਸਤਾਨ ਵਿਚਾਲੇ ਜਿਹੜੇ ਸੰਬੰਧ ਨੇ ਉਹ ਅਣਸੁਖਾਵੇ ਹੋਏ ਹਨ, ਇਸ ਦੇ ਚਲਦੇ ਹੁਣ ਫਿਰ ਇਸ ਕਹਾਣੀ ਨੂੰ, ਟੋਬਾ ਟੇਕ ਸਿੰਘ ਦੀ ਜਿਹੜੀ ਮੰਟੋ ਦੀ ਕਹਾਣੀ ਹੈ, ਇਸ ਨੂੰ ਫਿਰ ਯਾਦ ਕੀਤਾ ਜਾ ਰਿਹਾ ਹੈ, ਚਰਚਾ ਇਸ ਦੀ ਹੁਣ ਫਿਰ ਛਿੜ ਗਈ ਹੈ। ਕਿਵੇਂ ਦੇਖਦੇ ਹੋ ਸਰ?
ਜਦੋਂ ਵੀ ਦੇਸ਼ਾਂ ਦੀਆਂ ਵੰਡਾਂ ਦੇ ਦੁਖਾਂਤ ਬਾਰੇ ਕੋਈ ਬਿਹਤਰੀਨ ਸਾਹਿਤ ਦੀ ਗੱਲ ਹੋਏਗੀ ਤਾਂ ਮੰਟੋ ਦੀ ਕਹਾਣੀ ਟੋਬਾ ਟੇਕ ਸਿੰਘ ਦੀ ਗੱਲ ਹੋਏਗੀ।
ਹੂੰ ਜੀ।
ਜਦੋਂ ਵੀ ਇਨਸਾਨ ਜਿਹੜਾ ਆ ਉਹ ਵਹੀਦ ਭੱਟ ਵਾਂਗੂ ਬਾਰਡਰਾਂ ਤੇ ਮਰੇਗਾ ਤਾਂ ਟੋਬਾ ਟੇਕ ਸਿੰਘ ਯਾਦ ਆਏਗਾ, ਟੋਬਾ ਟੇਕ ਸਿੰਘ ਯਾਦ ਆਏਗਾ ਤਾਂ ਮੰਟੋ ਯਾਦ ਆਏਗਾ।
ਨਮਸਕਾਰ, ਤੁਸੀਂ ਦੇਖ ਰਹੇ ਹੋ Udeek 24 ਤੇ ਮੈਂ ਹਾਂ ਸਾਰਿਕਾ ਅਟਵਾਲ, ਹਾਜ਼ਰ ਹਾਂ ਪ੍ਰੋਗਰਾਮ ਸ਼ਬਦ ਬੋਲਦੇ ਲੈ ਕੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬਹੁਤ ਹੀ ਦਿਲਚਸਪ ਕਹਾਣੀ ਨੂੰ ਲੈ ਕੇ ਗੱਲਬਾਤ ਕਰਾਂਗੇ। ਅੱਜ ਦੀ ਜਿਹੜੀ ਕਹਾਣੀ ਹੈ ਉਹ ਹੈ ਮੰਟੋ ਦੀ ਕਹਾਣੀ ਟੋਬਾ ਟੇਕ ਸਿੰਘ, ਉਹਨਾਂ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਅਸੀਂ ਮਾਹਿਰ ਮਹਿਮਾਨ ਡਾਕਟਰ ਤੇਜਿੰਦਰ ਵਿਲੇ ਜੀ ਦਾ ਨਿੱਘਾ ਸਵਾਗਤ ਕਰਦੇ ਹਾਂ ਸਰ।
ਧੰਨਵਾਦ ਸਰਕਾ ਜੀ।
ਸੋ ਅਸੀਂ ਗੱਲ ਕਰਾਂਗੇ ਅੱਜ ਮੰਟੋ ਦੀ ਕਹਾਣੀ ਟੋਬਾ ਟੇਕ ਸਿੰਘ ਤੇ ਸਰ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਟੋਬਾ ਟੇਕ ਸਿੰਘ ਜਿਹੜੇ ਨੇ ਉਹ ਕੀ ਚੀਜ਼ ਹੈਗੀ ਹੈ, ਜਿਹੜੀ ਕਹਾਣੀ ਹੈ ਕੀ ਹੈਗੀ ਹੈ?
ਬਹੁਤ ਹੀ ਵਧੀਆ ਸਵਾਲ ਹੈ ਸਰਕਾ ਜੀ।
ਜੀ।
ਪੰਜਾਬੀ ਜਗਤ ਵਿੱਚ ਇੱਕ ਕਹਾਣੀ ਟੋਬਾ ਟੇਕ ਸਿੰਘ ਦੀ ਬਹੁਤ ਫੇਮਸ ਕਹਾਣੀ ਹੈ।
ਜੀ।
ਬੇਸਿਕਲੀ ਇਹ ਕਹਾਣੀ ਜਿਹੜੀ ਹੈ ਇਹ ਸਾਦਤ ਹਸਨ ਮੰਟੋ ਨੇ ਉਰਦੂ ਜ਼ਬਾਨ ਵਿੱਚ ਲਿਖੀ ਸੀ।
ਹੂੰ ਜੀ।
ਉਰਦੂ ਪੰਜਾਬੀ ਦੇ ਬਹੁਤ ਨੇੜੇ ਦੀ ਜ਼ਬਾਨ ਹੈ, ਇਸ ਕਰਕੇ ਉਰਦੂ ਦੀ ਕਹਾਣੀ ਨੂੰ ਪੰਜਾਬੀਆਂ ਨੇ ਆਪਣੀ ਕਹਾਣੀ ਵਾਂਗੂ ਲਿਆ ਹੈ।
ਹੂੰ ਜੀ ਹੂੰ
ਇਹਦਾ ਕਾਰਨ ਇੱਕ ਇਹ ਵੀ ਹੈ ਕਿ ਇਹ ਜਿਹੜੀ ਕਹਾਣੀ ਹੈ ਇਹਦੀ ਇਹਦੇ ਜਿਹੜਾ ਸਾਰਾ ਦੁਖਾਂਤ ਹੈ ਜਾਂ ਜਿੱਥੇ ਵਾਪਰਦੀ ਹੈ, ਇਹਦਾ ਸਾਰਾ ਵਰਤਾਰਾ ਜਿਹੜਾ ਉਹ ਪੰਜਾਬ ਦਾ ਹੈ।
ਜੀ ਹੂੰ ਜੀ ਹੂੰ
ਪੰਜਾਬ ਦੇ ਵਾਘੇ ਬਾਰਡਰ ਉੱਤੇ, ਜਿੱਥੇ ਭਾਰਤ ਪਾਕਿਸਤਾਨ ਦੀ ਸਰਹੱਦ ਹੈ, ਜਿੱਥੇ ਕੰਡਿਆਲੀਆਂ ਤਾਰਾਂ ਨੇ ਖੱਬੇ ਤੇ ਸੱਜੇ ਪਾਸੇ, ਜਿੱਥੇ ਵਿਚਕਾਰ ਨੋ ਮੈਨ ਲੈਂਡ ਹੈ, ਇਹ ਕਹਾਣੀ ਉੱਥੇ ਵਾਪਰਦੀ।
ਜੀ ਹੂੰ ਜੀ ਹੂੰ ਜੀ।
ਹੁਣ ਤੁਸੀਂ ਸਵਾਲ ਇਹ ਕੀਤਾ ਕਿ ਟੋਬਾ ਟੇਕ ਸਿੰਘ ਕੀ ਹੈ?
ਹੂੰ
ਬੇਸਿਕਲੀ ਟੋਬਾ ਕਿਸੇ ਟੋਏ ਨੂੰ ਆਖਦੇ ਨੇ ਤੇ ਉਹ ਤਲਾਅ ਨੂੰ ਆਖਦੇ ਨੇ ਜਿੱਥੋਂ ਲੋਕ ਪਾਣੀ ਪੀਂਦੇ ਹੁੰਦੇ ਸੀ ਪਹਿਲੇ ਸਮਿਆਂ 'ਚ।
ਜੀ ਪਾਣੀ ਪੀਂਦੇ ਜੀ। ਜੀ।
ਇਹ ਟੋਬਾ ਟੇਕ ਸਿੰਘ ਅੱਜ ਇੱਕ ਕਸਬਾ ਹੈ, ਤਹਿਸੀਲ ਹੈ, ਜਿਹੜੀ ਪਾਕਿਸਤਾਨ ਦੇ ਲਾਇਲਪੁਰ ਜ਼ਿਲ੍ਹੇ ਦੇ ਵਿੱਚ ਪੈਂਦੀ ਹੈ।
ਜੀ ਹੂੰ
ਉੱਥੇ ਕਹਿੰਦੇ ਨੇ ਇੱਕ ਟੇਕ ਸਿੰਘ ਨਾਂ ਦਾ ਇੱਕ ਸਰਦਾਰ ਰਿਹਾ ਕਰਦਾ ਸੀ ਜਿਹੜਾ ਹਰ ਆਏ ਗਏ ਰਾਹੀ ਨੂੰ ਪਾਣੀ ਪਿਆਉਂਦਾ ਹੁੰਦਾ ਸੀ।
ਜੀ, ਹੂੰ ਜੀ ਜੀ।
ਔਰ ਉਹ ਇੰਨਾ ਫੇਮਸ ਹੋ ਗਿਆ ਕਿ ਲੋਕੀ ਉਸ ਏਰੀਏ ਦਾ ਨਾਂ ਉਸ ਬਜ਼ੁਰਗ ਦੇ ਨਾਂ ਤੇ ਉਹਨੂੰ ਯਾਦ ਕਰਨ ਲੱਗੇ ਵੀ ਉਹ ਟੋਭਾ ਜਿਹੜਾ ਟੇਕ ਸਿੰਘ ਦਾ ਹੈ, ਉਹ ਟੋਭਾ ਜਿਹੜਾ ਟੇਕ ਸਿੰਘ ਦਾ ਹੈ।
ਹੂੰ ਹੂੰ ਜੀ। ਹੂੰ ਟੇਕ ਸਿੰਘ ਦਾ ਜੀ।
ਸੋ ਉਸ ਬਜ਼ੁਰਗ ਸਰਦਾਰ ਦਾ ਨਾਂ ਟੇਕ ਸਿੰਘ ਹੈ।
ਹੂੰ
ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੁੰਦੀ ਹੈ ਤੇ ਪਾਕਿਸਤਾਨ ਨੇ ਆਪਣੇ ਸਾਰੇ ਸ਼ਹਿਰਾਂ, ਪਿੰਡਾਂ, ਕਸਬਿਆਂ ਤੇ ਹੋਰ ਜਿਹੜੇ ਨਾਂ ਨੇ ਉਹਨੂੰ ਇਸਲਾਮਿਕ ਰਹੁ ਰੀਤਾਂ ਦੇ ਅਨੁਸਾਰ ਬਦਲ ਲਿਆ।
ਹੂੰ ਜੀ।
ਔਰ ਕਮਾਲ ਦੀ ਗੱਲ, ਪਾਕਿਸਤਾਨ ਸਰਕਾਰ ਇਹਦੇ ਸ਼ਾਬਾਸ਼ ਦੀ ਹੱਕਦਾਰ ਹੈ ਕਿ ਉਹਨਾਂ ਨੇ ਟੋਬਾ ਟੇਕ ਸਿੰਘ, ਕਿਉਂਕਿ ਸਿੱਖ ਕਲਚਰ ਦਾ ਨਾਂ ਹੈ, ਉਹਦਾ ਨਾਂ ਉਹਨਾਂ ਨੇ ਨਹੀਂ ਬਦਲਿਆ।
ਹੂੰ ਜੀ, ਹੂੰ
ਅੱਜ ਵੀ ਉਸ ਤਹਿਸੀਲ ਦਾ, ਉਸ ਕਸਬੇ ਦਾ ਨਾਂ ਟੋਬਾ ਟੇਕ ਸਿੰਘ ਹੀ ਹੈ ਔਰ ਉਹ ਪਾਕਿਸਤਾਨ ਸਰਕਾਰ ਨੇ ਨਹੀਂ ਬਦਲਿਆ।
ਜੀ,
ਇਹਦੀ ਜਿਹੜੀ ਖਾਸੀਅਤ ਹੈ ਉਹ ਇਸੇ ਗੱਲ 'ਚ ਹੈ ਕਿ ਉਹ ਟੋਬਾ ਟੇਕ ਸਿੰਘ ਜਿਹੜਾ ਹੈ ਉਹ ਅੱਜ ਵੀ ਉਸ ਪਿੰਡ ਵਿੱਚੋਂ ਦਿਖਾਈ ਦਿੰਦਾ ਹੈ।
ਜੀ।
ਹੁਣ ਉਸ ਦੀ ਇੱਕ ਹਿਸਟੋਰੀਕਲ ਮਹੱਤਵ ਇਹ ਵੀ ਹੈ ਕਿ ਸਾਂਝੇ ਪੰਜਾਬ 'ਚ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਦੇ ਖਿਲਾਫ ਕੋਈ ਧਿਰਾਂ ਉੱਠੀਆਂ ਤਾਂ ਉਹ ਟੋਬਾ ਟੇਕ ਸਿੰਘ ਦੇ ਏਰੀਏ ਚੋਂ ਮੂਵਮੈਂਟ ਉੱਠੀ ਕਿ ਲੋਕਾਂ ਨੂੰ ਨਾ ਵੰਡੋ, ਦੋ ਰਾਸ਼ਟਰ ਜਿਹੜੇ ਉਹ ਨਾ ਬਣਾਓ।
ਹੂੰ ਹੂੰ ਜੀ, ਹੂੰ ਜੀ।
ਉੱਥੇ ਕਿਸਾਨਾਂ ਦੀ ਇੱਕ ਹਿਸਟੋਰੀਕਲ ਕਾਨਫਰੰਸ ਹੋਈ ਆਜ਼ਾਦੀ ਤੋਂ ਪਹਿਲਾਂ, ਤੇ ਉਹ ਕਾਨਫਰੰਸ ਨੇ ਵੀ ਕਿਸਾਨ ਮੂਵਮੈਂਟ ਵਿੱਚ ਇੱਕ ਆਪਣਾ ਬਣਦਾ ਯੋਗਦਾਨ ਪਾਇਆ।
ਜੀ, ਹੂੰ
ਇਹ ਤੋਂ ਬਿਨਾਂ ਜਦੋਂ ਦੇਸ਼ ਅਜੇ ਗੁਲਾਮ ਸੀ, ਖੱਬੀਆਂ ਧਿਰਾਂ ਦਾ ਇੱਕ ਵੱਡਾ ਗੜ੍ਹ ਉਹ ਟੋਬਾ ਟੇਕ ਸਿੰਘ ਦਾ ਭੂਗੋਲਿਕ ਖਿੱਤਾ ਗਿਣਿਆ ਜਾਂਦਾ ਸੀ।
ਹੂੰ ਜੀ।
ਹੁਣ ਜੇ ਕਹਾਣੀ ਮੰਟੋ ਨਾ ਲਿਖਦਾ ਤਾਂ ਹੋ ਸਕਦਾ ਸੀ ਟੋਬਾ ਟੇਕ ਸਿੰਘ ਜਿੰਦਾ ਨਾ ਹੁੰਦਾ, ਪਰ ਮੰਟੋ ਦੀ ਕਹਾਣੀ ਨੇ ਟੋਬਾ ਟੇਕ ਸਿੰਘ ਨੂੰ ਜਿੰਦਾ ਕਰ ਦਿੱਤਾ ਹੈ।
ਹੂੰ ਹੂੰ ਜਿੰਦਾ ਰੱਖਿਆ ਜੀ।
ਮੈਂ ਇੱਥੇ ਇੱਕ ਗੱਲ ਚੱਲਦੇ ਚੱਲਦੇ ਦੱਸਣਾ ਚਾਹੁੰਦਾ
ਹੂੰ
ਹਾਂ, ਟੋਬਾ ਟੇਕ ਸਿੰਘ ਬਾਰੇ ਇੱਕ ਲਘੂ ਫਿਲਮ ਵੀ ਬਣੀ ਹੈ।
ਜੀ।
ਜਿਹੜੇ ਮੇਰੇ ਪਿਆਰੇ ਦਰਸ਼ਕ ਟੋਬਾ ਟੇਕ ਸਿੰਘ ਕਹਾਣੀ ਨੂੰ ਨਹੀਂ ਪੜ੍ਹ ਸਕਦੇ, ਉਹ ਉਸ ਫਿਲਮ ਨੂੰ ਜ਼ਰੂਰ ਦੇਖ ਲੈਣ ਜਿਹੜੀ ਜੀ ਫਾਈਵ ਤੇ ਪਈ ਹੈ, ਔਰ ਇਹ ਕੇਤਨ ਮਹਿਤਾ ਦੀ ਬਣਾਈ ਹੋਈ ਇੱਕ ਲਘੂ ਫਿਲਮ ਹੈ, ਔਰ ਇਸ ਫਿਲਮ ਵਿੱਚ ਉਸੇ ਕਹਾਣੀ ਨੂੰ ਜਿਹੜਾ ਆ ਉਹ ਫਿਲਮਾਇਆ ਗਿਆ।
ਹੂੰ ਜੀ, ਹੂੰ ਜੀ, ਫਿਲਮਾਇਆ ਗਿਆ ਜੀ।
ਸੋ ਮੈਂ ਸਮਝਦਾ ਕਿ ਟੋਬਾ ਟੇਕ ਸਿੰਘ ਨੂੰ ਓਨੀ ਮਹੱਤਤਾ ਨਹੀਂ ਸੀ ਮਿਲਣੀ ਜੇ ਮੰਟੋ ਕਹਾਣੀ ਨਾ ਲਿਖਦਾ।
ਹੂੰ ਜੀ। ਸਰ, ਅਗਲਾ ਸਵਾਲ ਮੈਂ ਇਸ ਨਾਲ ਸੰਬੰਧਿਤ ਇਹ ਕਰਾਂਗੀ ਕਿ ਮੰਟੋ ਦੀ ਕਹਾਣੀ ਟੋਬਾ ਟੇਕ ਸਿੰਘ ਨੂੰ ਅਕਸਰ ਯਾਦ ਕੀਤਾ ਜਾਂਦਾ ਹੈ ਜਦੋਂ ਕਦੇ ਵੀ ਭਾਰਤ ਪਾਕਿਸਤਾਨ ਜਿਹੜੇ ਸੰਬੰਧ ਨੇ, ਉਹਨਾਂ ਵਿਚਾਲੇ ਜਿਹੜੇ ਸੰਬੰਧ ਨੇ, ਉਹਨਾਂ 'ਚ ਤਰੇੜਾਂ ਪੈਂਦੀਆਂ ਨੇ। ਤੇ ਸਰ, ਇਸ ਕਹਾਣੀ ਦੇ ਵਿੱਚ ਐਸਾ ਕੀ ਹੈ ਕਿ ਇਸ ਨੂੰ ਇਸ ਵੇਲੇ ਯਾਦ ਕੀਤਾ ਜਾਂਦਾ ਹੈ?
ਟੋਬਾ ਟੇਕ ਸਿੰਘ ਕਹਾਣੀ ਉਸ ਵਰਤਾਂਤ ਦੇ ਨਾਲ ਜੁੜੀ ਹੋਈ ਹੈ ਜਿਹੜਾ ਭਾਰਤ ਪਾਕਿਸਤਾਨ ਦੀ ਦੁਖਾਂਤਕ ਜਿਹੜੀ ਵੰਡ ਹੈ ਉਹਦੇ ਨਾਲ ਜੁੜਿਆ ਹੋਇਆ ਹੈ।
ਜੀ। ਜੀ। ਹੂੰ।
ਜਦੋਂ ਉੱਨੀ ਸੌ ਸੰਤਾਲੀ ਵਿੱਚ ਭਾਰਤ ਤੇ ਪਾਕਿਸਤਾਨ ਦੋ ਟੁਕੜਿਆਂ 'ਚ ਵੰਡਿਆ ਗਿਆ ਔਰ ਦੋਹਾਂ ਟੁਕੜਿਆਂ ਵਿੱਚ ਵੰਡੇ ਜਾਣ ਦੇ ਨਾਲ ਕਈ ਮਸਲੇ ਖੜੇ ਹੋ ਗਏ।
ਜੀ। ਹੂੰ। ਹੂੰ।
ਵੱਡੇ ਪੱਧਰ ਤੇ ਇਧਰੋਂ ਮੁਸਲਮਾਨ ਉੱਜੜ ਕੇ ਪਾਕਿਸਤਾਨ ਗਏ, ਓਨੀ ਵੱਡੀ ਗਿਣਤੀ 'ਚ ਉਧਰੋਂ ਉੱਜੜ ਕੇ ਹਿੰਦੂ ਤੇ ਸਿੱਖ ਜਿਹੜੇ ਆ ਉਹ ਇੱਧਰ ਆਏ।
ਜੀ। ਹੂੰ।
ਵੱਡੀ ਗਿਣਤੀ 'ਚ ਲੋਕਾਂ ਦਾ ਧਨ ਮਾਲ ਲੁੱਟਿਆ ਗਿਆ।
ਜੀ।
ਇਹ ਤੋਂ ਵੀ ਵੱਡੀ ਗੱਲ ਇਹ ਹੈ ਕਿ ਲੋਕਾਂ ਦੀ ਕਤਲੋਗਾਰਤ ਹੋਈ।
ਹੂੰ।
ਲਗਭਗ ਕਹਿੰਦੇ ਨੇ ਕਿ ਲੱਖਾਂ 'ਚ ਲੋਕ ਜਿਹੜੇ ਨੇ ਉਹ ਮਾਰੇ ਗਏ।
ਜੀ। ਹੂੰ।
ਹੁਣ ਇਹ ਜਿਹੜੀ ਕਤਲੋਗਾਰਤ ਹੈ ਵੱਡੇ ਪੱਧਰ ਤੇ ਪੰਜਾਬੀ ਲੋਕਾਂ ਦੀ ਹੋਈ।
ਜੀ।
ਇਹ ਜਿਹੜੇ ਉਧਰ ਨੂੰ ਜਾ ਰਹੇ ਸੀ ਉਹ ਵੀ ਪੰਜਾਬੀ ਮੁਸਲਮਾਨ ਸੀ, ਜਿਹੜੇ ਇੱਧਰ ਨੂੰ ਆ ਰਹੇ ਸੀ ਉਹ ਵੀ ਪੰਜਾਬੀ ਹਿੰਦੂ ਤੇ ਪੰਜਾਬੀ ਸਿੱਖ ਸੀ।
ਹੂੰ। ਜੀ। ਹੂੰ।
ਅਸੀਂ ਪੰਜਾਬੀਆਂ ਲਈ ਸ਼ਰਮਨਾਕ ਕਾਰਾ ਇਸ ਤੋਂ ਅੱਗੇ ਪਿਆ ਹੈ।
ਜੀ।
ਉਹ ਸ਼ਰਮਨਾਕ ਕਾਰਾ ਇਹ ਹੈ ਕਿ ਅਸੀਂ ਲੋਕਾਂ ਦੀਆਂ ਨਾਬਾਲਗ ਧੀਆਂ ਭੈਣਾਂ ਵੀ ਲੁੱਟ ਲਈਆਂ, ਅਸੀਂ ਉਹ ਨਾਲ ਨਹੀਂ ਜਾਣ ਦਿੱਤੀਆਂ।
ਹੂੰ। ਜੀ।
ਹੁਣ ਸਾਡਾ ਉੱਨੀ ਸੌ ਸੰਤਾਲੀ ਦਾ ਕਲੰਕਿਤ ਇਤਿਹਾਸ ਇਸ ਹੱਦ ਤੱਕ ਕਲੰਕਿਤ ਹੈ ਕਿ ਅਸੀਂ ਇਸ ਹੱਦ ਤੱਕ ਫਿਰਕੂ ਜਨੂਨੀਆਂ ਦੇ ਕਹਿਣ ਤੇ ਹੈਵਾਨ ਬਣ ਗਏ ਕਿ ਅਸੀਂ ਇਨਸਾਨੀਅਤ ਦੀਆਂ ਮਤਲਬ ਜਿਹੜੀਆਂ ਕਦਰਾਂ ਕੀਮਤਾਂ ਭੁੱਲ ਗਏ ਤੇ ਹੈਵਾਨੀਅਤ ਦੀ ਜਿਹੜੀ ਆਖਰੀ ਚਰਮ ਸੀਮਾ ਆ ਉਹਨੂੰ ਛੂਹ ਲਿਆ।
ਹੂੰ। ਜੀ। ਹੂੰ। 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 ਜੀ। ਹੂੰ।
ਦੇਸ਼ ਦੀ ਵੰਡ ਹੋ ਗਈ, ਲੋਕ ਵੱਡੇ ਦੁਖਾਂਤ ਵਿੱਚ ਦੋਨੇ ਦੇਸ਼ ਇੱਕ ਦੂਸਰੇ ਦੇ ਦੁਸ਼ਮਣ ਬਣ ਗਏ।
ਜੀ। ਹੂੰ। ਜੀ ਬਿਲਕੁਲ।
ਦੋ ਢਾਈ ਤਿੰਨ ਸਾਲਾਂ ਬਾਅਦ ਦੇਸ਼ ਦੀ ਦੇਸ਼ ਦੀਆਂ ਸਰਕਾਰਾਂ ਨੂੰ ਖਿਆਲ ਆਇਆ ਕਿ ਵੱਖ-ਵੱਖ ਪਾਗਲਖਾਨਿਆਂ ਦੇ ਵਿੱਚ ਸਾਡੇ ਜਿਹੜੇ ਪਾਗਲ ਨੇ ਉਹ ਤੇ ਉੱਥੇ ਰਹਿ ਗਏ ਆ, ਵੀ ਕੁਝ ਪਾਗਲ ਜਿਹੜੇ ਹਿੰਦੂ ਤੇ ਸਿੱਖ ਨੇ ਉਹ ਪਾਕਿਸਤਾਨ ਵਿੱਚ ਨੇ, ਕੁਝ ਪਾਗਲ ਮੁਸਲਮਾਨ ਜਿਹੜੇ ਨੇ ਉਹ ਇੱਧਰ ਪਾਗਲਖਾਨਿਆਂ 'ਚ ਨੇ।
ਹੂੰ। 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 ਜੀ। ਹੂੰ। ਹੂੰ। ਭਾਰਤ। ਜੀ ਜੀ।
ਵੀ ਹੁਣ ਜਦੋਂ ਸਾਰਾ ਕੁਝ ਵੰਡਿਆ ਵੰਡਾਇਆ ਗਿਆ ਤੇ ਆਪਾਂ ਜਿਹੜੇ ਪਾਗਲ ਆ ਇਹ ਵੀ ਵੰਡ ਲਈਏ।
ਹੂੰ। ਹੂੰ।
ਪਾਗਲਾਂ ਦੀ ਵੰਡ ਦਾ ਸਮਝੌਤਾ ਦੋਨਾਂ ਦੇਸ਼ਾਂ 'ਚ ਹੋ ਗਿਆ।
ਜੀ।
ਸਾਡੇ ਦੇਸ਼ ਦੀਆਂ ਫੌਜਾਂ ਪਾਕਿਸਤਾਨ ਜਾਂਦੀਆਂ ਨੇ, ਪਾਕਿਸਤਾਨ ਦੀਆਂ ਹਿੰਦੁਸਤਾਨ ਆਉਂਦੀਆਂ ਨੇ, ਆਪੋ ਆਪਣੇ ਪਾਗਲ ਪਹਿਚਾਣ ਕੇ ਜਿਹੜੇ ਨੇ ਉਹ ਵਾਪਸ ਆਪਣੇ ਦੇਸ਼ ਨੂੰ ਲਿਆਂਦੇ ਜਾ ਰਹੇ।
ਹੂੰ। ਹੂੰ।
ਇੱਕ ਪਾਗਲ ਜਿਹਦਾ ਨਾਮ ਬਿਸ਼ਨ ਸਿੰਘ ਹੈ।
ਜੀ।
ਬਿਸ਼ਨ ਸਿੰਘ ਜਦੋਂ ਲਾਹੌਰ ਦੇ ਪਾਗਲਖਾਨੇ ਦੇ ਵਿੱਚੋਂ ਆਉਂਦਾ ਹੈ ਤੇ ਉਹ ਬਾਰਡਰ ਤੇ ਕਹਿੰਦਾ ਹੈ, ਮੈਨੂੰ ਦੱਸੋ ਟੋਬਾ ਟੇਕ ਸਿੰਘ ਕਿੱਥੇ ਹੈ?
ਹੂੰ।
ਕਿ ਟੋਬਾ ਟੇਕ ਸਿੰਘ ਤੋਂ ਬਾਈ ਤੂੰ ਕੀ ਲੈਣਾ?
ਜੀ।
ਕਹਿੰਦਾ ਮੈਂ ਟੋਬਾ ਟੇਕ ਸਿੰਘ 'ਚ ਰਹਿਣਾ, ਮੈਂ ਮੈਨੂੰ ਨਹੀਂ ਪਤਾ ਇੰਡੀਆ ਕੀ ਤੇ ਪਾਕਿਸਤਾਨ ਕੀ, ਮੈਨੂੰ ਇਹ ਦੱਸੋ ਟੋਬਾ ਟੇਕ ਸਿੰਘ ਕਿੱਥੇ ਹੈ?
ਹੂੰ। ਜੀ। ਹੂੰ।
ਉਹ ਜਿਹੜੀ ਨੋ ਮੈਨ ਲੈਂਡ ਹੈ, ਜਿਹੜੀ ਦੋਨਾਂ ਦੇਸ਼ਾਂ ਵਿੱਚੋਂ ਕਿਸੇ ਦੀ ਵੀ ਨਹੀਂ, ਜਿਹੜੀ ਸਾਂਝੀ ਪੱਟੀ ਹੈ, ਉੱਥੇ ਉਹ ਅੜ ਕੇ ਖੜ ਜਾਂਦਾ ਹੈ।
ਹੂੰ। ਜੀ। ਹੂੰ।
ਉਹ ਪਾਗਲ ਹੈ, ਉਹ ਬੁੜਬੜਾ ਰਿਹਾ ਹੈ, ਉਹ ਇਹ ਸਵਾਲ ਕਰ ਰਿਹਾ ਹੈ ਵੀ ਟੋਬਾ ਟੇਕ ਸਿੰਘ ਕਿੱਥੇ ਹੈ, ਵੀ ਮੇਰਾ ਤੇ ਟੋਬਾ ਟੇਕ ਸਿੰਘ ਹੈ, ਮੈਨੂੰ ਨਹੀਂ ਪਤਾ ਹਿੰਦੁਸਤਾਨ ਕੀ ਹੈ ਤੇ ਮੈਨੂੰ ਨਹੀਂ ਪਤਾ ਪਾਕਿਸਤਾਨ ਕੀ ਹੈ, ਮੈਂ ਤਾਂ ਟੋਬਾ ਟੇਕ ਸਿੰਘ 'ਚ ਹੀ ਰਹਿਣਾ।
ਜੀ। ਜੀ। ਹੂੰ। ਜੀ। ਪਾਕਿਸਤਾਨ ਕੀ ਹੈ। ਜੀ। ਹੂੰ।
ਉਹ ਫਿਰ ਜਿਹੜੀ ਪੁਲਿਸ ਹੈ ਉਹ ਕਹਿੰਦੀ ਹੈ ਪਾਗਲ ਤੇ ਜ਼ਿਆਦਾ ਹੀ ਪਾਗਲ ਹੋ ਗਿਆ, ਇਹਨੂੰ ਖੜਾ ਰਹਿਣ ਦਿਓ, ਤੇ ਹੋਰ ਜਿਹੜਾ ਪਾਗਲਾਂ ਦਾ ਵਟਾਂਦਰਾ ਆ ਬਾਕੀ ਪਾਗਲਾਂ ਦਾ, ਉਹ ਵਟਾਂਦਰਾ ਉਸ ਪ੍ਰੋਸੈਸ ਦੇ ਵਿੱਚ ਹੋ ਰਿਹਾ ਹੈ।
ਹੂੰ। ਹੂੰ। ਜੀ। ਹੋ ਰਿਹਾ ਹੈ। ਜੀ।
ਔਰ ਉਸ ਵਟਾਂਦਰੇ ਦੌਰਾਨ ਸਾਡਾ ਬਿਸ਼ਨ ਸਿੰਘ ਜਿਹੜਾ ਆ ਉਹ ਪਾਗਲਪਨ ਦੇ ਵਿੱਚ ਬੜਬੜਾ ਰਿਹਾ ਤੇ ਉਹ ਗੱਲਾਂ ਬੜਾ ਬੜਬੜਾ ਰਿਹਾ ਜਿਹਦੇ 'ਚ ਉਹ ਬੇਵਕੂਫ ਆਖ ਰਿਹਾ ਇਸ ਵੰਡ ਨੂੰ, ਉਹ ਨਕਾਰ ਰਿਹਾ ਹੈ ਦੋਨਾਂ ਦੇਸ਼ਾਂ ਦੀ ਹੋਂਦ ਨੂੰ, ਤੇ ਉਹ ਪਿਆਰ ਕਰ ਰਿਹਾ ਟੋਬਾ ਟੇਕ ਸਿੰਘ ਨੂੰ।
ਹੂੰ। ਹੂੰ। ਜੀ। ਹੂੰ।
ਤੇ ਅਖੀਰ ਤੇ ਉਹ ਮੂਧਾ ਹੋ ਕੇ ਉਸ ਨੋ ਮੈਨ ਲੈਂਡ ਤੇ ਡਿੱਗ ਪੈਂਦਾ, ਜਿਸ ਨੋ ਮੈਨ ਲੈਂਡ ਤੇ ਨਾ ਉਹਨਾਂ ਦੀ ਹੈ, ਪਾਕਿਸਤਾਨ ਦੀ ਹੈ, ਨਾ ਭਾਰਤ ਦੀ ਹੈ, ਦੋਨੇ ਬੰਨੇ ਕੰਡਿਆਲੀਆਂ ਤਾਰਾਂ ਨੇ ਤੇ ਵਿਚਕਾਰ ਜਿਹੜਾ ਹੈ ਉਹ ਬਿਸ਼ਨ ਸਿੰਘ ਡਿੱਗਿਆ ਪਿਆ ਹੈ।
ਜੀ। ਭਾਰਤ ਦੀ ਹੈ। ਜੀ। ਹੂੰ।
ਸੋ ਬਿਸ਼ਨ ਸਿੰਘ ਉਦੋਂ ਬਿਸ਼ਨ ਸਿੰਘ ਨਹੀਂ ਰਹਿੰਦਾ, ਬਿਸ਼ਨ ਸਿੰਘ ਟੋਬਾ ਟੇਕ ਸਿੰਘ ਬਣ ਜਾਂਦਾ ਹੈ।
ਜੀ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਛੋਟੀ ਜਿਹੀ ਕਹਾਣੀ ਹੈ ਜਿਹੜੀ ਬਹੁਤ ਵੱਡਾ ਜਿਹੜਾ ਮੈਸੇਜ ਹੈ ਉਹ ਉਸ ਪਾਗਲ ਦੇ ਰਾਹੀਂ ਦੇ ਰਹੀ ਹੈ ਜਿਹਨੂੰ ਅਸੀਂ ਪਾਗਲਖਾਨੇ 'ਚ ਕੈਦ ਕੀਤਾ ਤੇ ਜਿਹਦਾ ਵਟਾਂਦਰਾ ਹੋਣਾ ਤੇ ਜਿਹੜਾ ਸਵਾਲ ਕਰਦਾ ਮੈਨੂੰ ਤਾਂ ਮੇਰੀ ਧਰਤੀ ਚਾਹੀਦੀ ਹੈ, ਮੈਨੂੰ ਨਹੀਂ ਭਾਰਤ ਤੇ ਪਾਕਿਸਤਾਨ ਚਾਹੀਦੇ, ਮੈਨੂੰ ਮੇਰੀ ਧਰਤੀ ਚਾਹੀਦੀ ਹੈ ਤੇ ਮੇਰੀ ਧਰਤੀ ਹੈ ਟੋਬਾ ਟੇਕ ਸਿੰਘ।
ਹੂੰ। ਹੂੰ। ਜੀ। ਜੀ। ਹੂੰ। ਜੀ ਬਿਲਕੁਲ ਸਰ, ਬਹੁਤ ਹੀ ਦਿਲਚਸਪ ਜਿਹੜੀ ਹੈ ਕਹਾਣੀ ਹੈ। ਇਸ ਦੇ ਚਲਦੇ ਹਾਂ ਅਗਲਾ ਸਵਾਲ ਕਰਦੇ ਹਾਂ। ਹੁਣ ਫਿਰ ਜਿਵੇਂ ਭਾਰਤ ਪਾਕਿਸਤਾਨ ਵਿਚਾਲੇ ਜਿਹੜੇ ਸੰਬੰਧ ਨੇ ਉਹ ਅਣਸੁਖਾਵੇ ਹੋਏ ਹਨ, ਇਸ ਦੇ ਚਲਦੇ ਹੁਣ ਫਿਰ ਇਸ ਕਹਾਣੀ ਨੂੰ, ਟੋਬਾ ਟੇਕ ਸਿੰਘ ਦੀ ਜਿਹੜੀ ਮੰਟੋ ਦੀ ਕਹਾਣੀ ਹੈ, ਇਸ ਨੂੰ ਫਿਰ ਯਾਦ ਕੀਤਾ ਜਾ ਰਿਹਾ ਹੈ, ਚਰਚਾ ਇਸ ਦੀ ਹੁਣ ਫਿਰ ਛਿੜ ਗਈ ਹੈ, ਕਿਵੇਂ ਦੇਖਦੇ ਹੋ ਸਰ?
ਇਹ ਚਰਚਾ ਇਸ ਕਰਕੇ ਛਿੜੀ ਹੈ, ਪਿਛਲੇ ਦਿਨਾਂ 'ਚ ਇੱਕ ਟੋਬਾ ਟੇਕ ਸਿੰਘ ਫਿਰ ਬਾਰਡਰ ਤੇ ਮਾਰਿਆ ਗਿਆ।
ਜੀ। ਜੀ।
ਜਦੋਂ ਪਹਿਲਗਾਮ ਵਿੱਚ ਛੱਬੀ ਨਿਰਦੋਸ਼ ਹਿੰਦੂਆਂ ਨੂੰ ਗੋਲੀਆਂ ਨਾਲ ਭੁੰਨਿਆ ਗਿਆ,
ਜੀ ਜੀ।
ਉਸ ਤੋਂ ਬਾਅਦ ਚਾਰ ਦਿਨਾਂ ਬਾਅਦ ਛੱਬੀ ਅਪ੍ਰੈਲ ਵੀਹ ਸੌ ਪੱਚੀ ਵਾਲੇ ਦਿਨ ਸਵੇਰੇ ਸੱਤ ਵਜੇ ਸ਼੍ਰੀਨਗਰ ਦੇ ਇੱਕ ਭੱਟ ਪਰਿਵਾਰ ਦੇ ਘਰ ਦਰਵਾਜ਼ਾ ਖੜਖੜਾ ਰਿਹਾ ਹੈ।
ਹੂੰ। ਜੀ ਹੂੰ ਜੀ ਹੂੰ
ਦਰਵਾਜ਼ਾ ਖੁੱਲਦਾ ਹੈ ਤੇ ਅੰਦਰ ਪੁਲਿਸ ਐਂਟਰ ਕਰਦੀ ਹੈ।
ਜੀ।
ਪੁਲਿਸ ਆਫੀਸਰ ਆਖਦਾ ਹੈ ਕਿ ਤੁਹਾਡੇ ਚ ਅਬਦੁਲ ਵਹੀਦ ਭੱਟ ਕੌਣ ਹੈ?
ਹੂੰ
ਘਰ ਦੇ ਜੀ ਇੱਕ ਬਜ਼ੁਰਗ ਵੱਲ ਜਿਹਦੀ ਉਮਰ ਅੱਸੀ ਸਾਲ ਹੈ, ਜਿਹਨੂੰ ਅਧਰੰਗ ਦਾ ਦੌਰਾ ਪਿਆ ਹੈ, ਜਿਹੜਾ ਨਾ ਬੈਠ ਸਕਦਾ ਹੈ, ਨਾ ਚੱਲ ਸਕਦਾ ਹੈ, ਨਾ ਜਿਹਨੂੰ ਸੁਣਦਾ ਹੈ ਤੇ ਨਾ ਜਿਹੜਾ ਬੋਲਦਾ ਹੈ।
ਜੀ। ਹੂੰ ਜੀ। ਹੂੰ
ਉਹ ਮੰਜੇ ਵੱਲ ਇਸ਼ਾਰਾ ਕਰਕੇ ਆਖਦੇ ਨੇ ਕਿ ਇਹ ਹੈ ਅਬਦੁਲ ਵਹੀਦ ਭੱਟ।
ਜੀ।
ਤੇ ਪੁਲਿਸ ਅਫਸਰ ਆਖਦਾ ਹੈ ਕਿ ਇਹ ਕਿਉਂਕਿ ਭਾਰਤੀ ਨਹੀਂਗਾ, ਇਹਨੇ ਹੁਣ ਵਾਪਸ ਪਾਕਿਸਤਾਨ ਜਾਣਾ ਹੈ।
ਹੂੰ ਜੀ।
ਤੇ ਘਰ ਦੇ ਆਖਦੇ ਨੇ ਕਿ ਇਹ ਭਾਰਤੀ ਹੈ, ਇੱਥੇ ਪੈਦਾ ਹੋਇਆ ਸੀ, ਇੱਥੇ ਦੇ ਮਾਂ-ਬਾਪ ਪੈਦਾ ਹੋਏ ਸੀ, ਇਹਦੇ ਕੋਲ ਕੁਝ ਵੀ ਐਸਾ ਨਹੀਂ ਕਿ ਪਾਕਿਸਤਾਨ ਦਾ ਹੋਵੇ, ਇਹ ਬਿਮਾਰ ਹੈ, ਇਹ ਲਾਚਾਰ ਹੈ, ਚੱਲ ਫਿਰ ਨਹੀਂ ਸਕਦਾ, ਬੋਲ ਨਹੀਂ ਸਕਦਾ, ਆਪਣੀਆਂ ਕਿਰਿਆਵਾਂ ਨਹੀਂ ਆਪ ਸਾਧ ਸਕਦਾ, ਇਹਨੂੰ ਤੁਸੀਂ ਪਾਕਿਸਤਾਨ ਕਿੱਥੇ ਭੇਜੋਗੇ?
ਹੂੰ ਜੀ। ਹੂੰ ਜੀ। ਹੂੰ
ਪੁਲਿਸ ਕਹਿੰਦੀ ਆ ਕਿ ਨਹੀਂ, ਅਸੀਂ ਸੈਂਟਰ ਗਵਰਨਮੈਂਟ ਦੀ ਡਿਊਟੀ ਪੁਗਾਉਣੀ ਹੈ।
ਜੀ। ਹੂੰ ਜੀ ਜੀ ਹੂੰ
ਇਹ ਕਹਾਣੀ ਨਹੀਂ ਗੀ, ਇਹ ਵਾਪਰਿਆ ਸੱਚ ਹੈ ਜਿਹੜਾ ਛੱਬੀ ਅਪ੍ਰੈਲ ਵੀਹ ਸੌ ਪੱਚੀ ਨੂੰ ਵਾਪਰਿਆ।
ਜੀ।
ਸੋ ਘਰ ਦੇ ਇਸ ਕੇਸ ਨੂੰ ਲੈ ਕੇ ਚਿੰਤਤ ਨੇ ਕਿ ਸਾਡਾ ਬਜ਼ੁਰਗ ਹੁਣ ਕਿੱਥੇ ਜਾਏਗਾ, ਪਾਕਿਸਤਾਨ 'ਚ ਇਹਦਾ ਕੌਣ ਹੈ, ਕੌਣ ਇਹਨੂੰ ਸਾਂਭੇਗਾ?
ਜੀ। ਹੂੰ
ਪਰ ਪੁਲਿਸ ਬੇਜਾਇਦ ਹੈ। ਚਾਰ ਦਿਨਾਂ ਬਾਅਦ ਉਹ ਦੁਬਾਰਾ ਪੁਲਿਸ ਆਉਂਦੀ ਹੈ, ਚਾਰ ਦਿਨਾਂ ਬਾਅਦ ਦੁਬਾਰਾ ਪੁਲਿਸ ਉਹਨੂੰ ਲੈ ਜਾਂਦੀ ਹੈ।
ਜੀ।
ਉਨੱਤੀ ਤਰੀਕ ਵਾਲੇ ਦਿਨ ਜੰਮੂ ਕਸ਼ਮੀਰ ਤੋਂ ਪੁਲਿਸ ਦੀ ਕਸਟਡੀ 'ਚ ਇੱਕ ਬੱਸ ਚੱਲਦੀ ਹੈ, ਜਿਹਦੇ 'ਚ ਲਗਭਗ ਚਾਲੀ ਮੁਸਾਫਰ ਨੇ, ਜਿਹੜੇ ਮੁਸਾਫਰ ਪਾਕਿਸਤਾਨ ਨੂੰ ਵਾਪਸ ਜਾਣੇ ਨੇ, ਜਿਹੜੇ ਪਾਕਿਸਤਾਨੀ ਮੂਲ ਦੇ ਨੇ ਉਹਨਾਂ ਨੇ ਪਾਕਿਸਤਾਨ ਚਲੇ ਜਾਣਾ।
ਹੂੰ ਜੀ। ਹੂੰ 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 ਜੀ।
ਇਸ ਵਿਅਕਤੀ ਦੇ ਕੋਲ ਕੋਈ ਵੀ ਪਾਕਿਸਤਾਨੀ ਮੂਲ ਦਾ ਸਬੂਤ ਨਹੀਂ ਤੇ ਸਬੂਤ ਕੋ ਭਾਰਤੀ ਮੂਲ ਦਾ ਵੀ ਕੋਈ ਨਹੀਂ।
ਹੂੰ ਜੀ।
ਇਹਨੂੰ ਵੀ ਉਸ ਬੱਸ 'ਚ ਪਾਤਾ ਜਾਂਦਾ ਹੈ ਤੇ ਇਹਦੇ ਕੋਲ ਕੁਝ ਡਾਈਪਰ ਨੇ, ਇਹਦੇ ਕੋਲ ਇੱਕ ਪਾਣੀ ਦੀ ਬੋਤਲ ਹੈ ਤੇ ਇਹਦੇ ਕੋਲ ਇੱਕ ਕੰਬਲ ਹੈ, ਕੁਝ ਦਵਾਈਆਂ ਨੇ ਜਿਹੜੀਆਂ ਇਹ ਆਪ ਖਾ ਨਹੀਂ ਸਕਦਾ।
ਹੂੰ ਜੀ। ਹੂੰ ਜੀ।
ਪਤਾ ਨਹੀਂ ਕਿਹਦੇ ਰਹਿਮੋ ਕਰਮ ਤੇ ਅਬਦੁਲ ਵਹੀਦ ਭੱਟ ਜਿਹੜਾ ਆ ਉਸ ਬੱਸ ਦੀ ਇੱਕ ਸੀਟ ਤੇ ਲੰਮਾ ਪਾਤਾ ਜਾਂਦਾ ਹੈ ਤੇ ਉਹ ਜਿਹੜੀ ਬੱਸ ਹੈ ਉਹ ਪੰਜਾਬ ਆ ਜਾਂਦੀ ਹੈ।
ਹੂੰ ਜੀ।
ਇਸ ਅਟਾਰੀ ਬਾਰਡਰ ਥਾਣੀ ਇਸ ਬੱਸ ਨੇ ਪਾਕਿਸਤਾਨ ਚਲੇ ਜਾਣਾ।
ਹੂੰ ਜੀ।
ਅਟਾਰੀ ਬਾਰਡਰ ਤੇ ਕੁਝ ਸਮਾਂ ਜਿਹੜਾ ਆ ਉਹ ਫਾਰਮੈਲਿਟੀ ਨੂੰ ਲੱਗਦਾ ਹੈ।
ਹੂੰ।
ਉਨੱਤੀ ਤੇ ਤੀਹ ਤਰੀਕ ਦੇ ਵਿਚਕਾਰ ਉਹ ਫਾਰਮੈਲਿਟੀ ਚੱਲਦੀ ਰਹਿੰਦੀ ਹੈ।
ਜੀ। ਹੂੰ।
ਪਤਾ ਨਹੀਂ ਅਬਦੁਲ ਬੱਟ ਨੂੰ ਕਿਸੇ ਨੇ ਘੁੱਟ ਪਾਣੀ ਦੀ ਪਿਲਾਈ ਹੋਣੀ ਕਿ ਨਹੀਂ ਪਤਾ ਨਹੀਂ ਉਹ ਵਿਚਾਰਾ ਪਾਣੀ ਮੰਗ ਸਕਿਆ ਹੋਣਾ ਕਿ ਨਹੀਂ, ਪਤਾ ਨਹੀਂ ਉਹਨੂੰ ਕਿਸੇ ਨੇ ਦਵਾਈ ਦਿੱਤੀ ਹੋਣੀ ਕਿ ਨਹੀਂ, ਪਤਾ ਨਹੀਂ ਉਸ ਨੂੰ ਕਿਸੇ ਨੇ ਖਾਣ ਨੂੰ ਦਿੱਤਾ ਹੋਣਾ ਕਿ ਨਹੀਂ।
ਜੀ। ਹੂੰ। ਜੀ। ਹੂੰ।
ਜਦੋਂ ਤੱਕ ਉਹ ਬੱਸ 'ਚ ਪਿਆ ਰਿਹਾ, ਕਿਉਂਕਿ ਉਹ ਗੰਦੇ ਮੰਦੇ ਨੂੰ ਕਿਹਨੇ ਚੁੱਕਣਾ ਸੀ, ਜਿਹੜਾ ਲੈਟਰਿਨ ਪਿਸ਼ਾਬ ਵਿੱਚੇ ਕਰਦਾ ਹੋਵੇ ਉਹਨੂੰ ਕਿਹਨੇ ਸਾਂਭਣਾ ਸੀ?
ਜੀ। ਹੂੰ। ਜੀ ਜੀ ਬਿਲਕੁਲ।
ਸੋ ਉਸ ਵਿਅਕਤੀ ਦੀ ਮੌਤ ਜਿਹੜੀ ਹੈ ਉਹ ਉਸੇ ਬੱਸ 'ਚ ਹੋ ਜਾਂਦੀ ਹੈ।
ਹੂੰ। ਹੂੰ।
ਫਿਰ ਪੰਜਾਬ ਪੁਲਿਸ, ਕਿਉਂਕਿ ਪੰਜਾਬ ਦੀ ਕਸਟਡੀ 'ਚ ਹੈ, ਪੰਜਾਬ ਪੁਲਿਸ ਸ਼੍ਰੀਨਗਰ ਉਸ ਥਾਣੇ ਨੂੰ ਨਾਲ ਸੰਪਰਕ ਕਰਦੀ ਹੈ, ਉੱਥੋਂ ਉਹਦੇ ਭੱਟ ਦੇ ਘਰਦਿਆਂ ਦਾ ਫੋਨ ਨੰਬਰ ਲੈਂਦੀ ਹੈ ਤੇ ਪਹਿਲੀ ਤਰੀਕ ਨੂੰ ਸਵੇਰੇ ਸਵਖਤੇ ਭੱਟ ਦੇ ਘਰਦਿਆਂ ਨੂੰ ਇਹ ਇਨਫੋਰਮੇਸ਼ਨ ਮਿਲਦੀ ਹੈ ਕਿ ਤੁਹਾਡਾ ਰਿਸ਼ਤੇਦਾਰ ਅਬਦੁਲ ਵਹੀਦ ਭੱਟ ਜਿਹੜਾ ਇਸ ਬਾਰਡਰ ਤੇ ਬੱਸ ਵਿੱਚ ਆਖਰੀ ਸਾਹ ਲੈ ਕੇ ਪੂਰਾ ਹੋ ਗਿਆ।
ਜੀ। ਹੂੰ। ਜੀ। ਹੂੰ। ਜੀ। ਹੂੰ। ਜੀ।
ਹੁਣ ਅਬਦੁਲ ਵਹੀਦ ਭੱਟ ਤਾਂ ਅੱਸੀ ਸਾਲਾਂ ਦਾ ਬਜ਼ੁਰਗ ਸੀ, ਬਿਮਾਰ ਸੀ, ਲਾਚਾਰ ਸੀ, ਬੇਵੱਸ ਸੀ।
ਹੂੰ।
ਕੀ ਇਹ ਸਾਰੇ ਸਾਡੇ ਦੇਸ਼ ਦੇ ਸਿਸਟਮ ਨੂੰ ਵੀ ਅਧਰੰਗ ਹੋ ਗਿਆ?
ਜੀ।
ਕੀ ਸਾਡੇ ਦੇਸ਼ ਦੀਆਂ ਇੰਟੈਲੀਜੈਂਸੀਜ਼ ਦਾ ਬੋਲਣਾ ਸੁਣਨਾ ਕੰਮ ਨਹੀਂ ਕਰ ਰਿਹਾ?
ਹੂੰ।
ਕੀ ਉਸ ਬਜ਼ੁਰਗ ਨੂੰ ਕਿਹਦੇ ਰਹਿਮੋ ਕਰਮ ਤੇ ਛੱਡ ਦਿੱਤਾ ਗਿਆ?
ਜੀ।
ਕੀ ਉਹਨਾਂ ਨੇ ਮੰਟੋ ਦੀ ਕਹਾਣੀ ਟੋਬਾ ਟੇਕ ਸਿੰਘ ਨਹੀਂ ਸੀ ਪੜ੍ਹੀ?
ਹੂੰ। ਜੀ।
ਕੀ ਅੱਜ ਦੁਬਾਰਾ ਬਿਸ਼ਨ ਸਿੰਘ ਉਸ ਬੱਸ 'ਚ ਨਹੀਂ ਮਰਿਆ?
ਹੂੰ।
ਸੋ ਦੂਸਰੇ ਦਿਨ ਅਬਦੁਲ ਬੱਟ ਦੀ ਡੈੱਡ ਬੋਡੀ ਜਿਹੜੀ ਹੈ ਉਹ ਲੈ ਕੇ ਇੱਕ ਹੋਰ ਵਾਹੀਕਲ ਜਿਹੜਾ ਹੈ ਉਹ ਸ਼੍ਰੀਨਗਰ ਪਹੁੰਚ ਜਾਂਦਾ ਹੈ।
ਜੀ। ਹੂੰ। ਜੀ ਜੀ।
ਸ਼੍ਰੀਨਗਰ ਵਿੱਚ ਉਸ ਵਿਅਕਤੀ ਨੂੰ ਉਹਦੇ ਆਪਣੇ ਦੇਸ਼ ਵਿੱਚ ਉਸ ਥਾਂ ਤੇ ਜਿਹੜਾ ਅੰਤਮ ਤੌਰ ਤੇ ਦਫਨਾ ਦਿੱਤਾ ਗਿਆ ਜਿਸ ਦੇਸ਼ ਵਿੱਚ ਉਹ ਆਖਰੀ ਸਾਹ ਲੈਣੇ ਚਾਹੁੰਦਾ ਸੀ।
ਜੀ। ਹੂੰ ਜੀ।
ਜਿਹੜਾ ਚਾਹੁੰਦਾ ਸੀ ਕਿ ਮੈਂ ਭਾਰਤੀ ਹਾਂ, ਭਾਰਤ ਨਾਲ ਮੇਰੇ ਰਿਸ਼ਤੇ ਨੇ ਤੇ ਮੈਂ ਭਾਰਤੀ ਹੀ ਮਰਨਾ ਚਾਹੁੰਦਾ, ਉਹ ਜਿਹੜਾ ਅਬਦੁਲ ਵਹੀਦ ਭੱਟ ਹੈ ਉਹ ਭਾਰਤ ਦੀ ਜੂਹ ਦੇ ਵਿੱਚ ਜਿਹੜਾ ਹੈ ਉਹ ਦਫਨਾ ਦਿੱਤਾ ਗਿਆ।
ਹੂੰ। ਜੀ। ਹੂੰ। ਜੀ। ਜੀ।
ਭੱਟ ਦੀ ਜ਼ਿੰਦਗੀ ਵਿੱਚ ਜਿਹੜਾ ਇਹ ਸਾਰਾ ਦੁਖਾਂਤ ਵਾਪਰਦਾ ਹੈ, ਜੇ ਅਸੀਂ ਆਪਣੇ ਦਰਸ਼ਕਾਂ ਨੂੰ ਉਹ ਨਾ ਦੱਸਿਆ ਤਾਂ ਕਹਾਣੀ ਸਮਝ ਨਹੀਂ ਆਉਣੀ।
ਜੀ। ਹੂੰ। ਸਮਝ ਨਹੀਂ ਆਉਣੀ। ਜੀ ਬਿਲਕੁਲ ਬਿਲਕੁਲ।
ਇਹ ਕਹਾਣੀ ਦੇ ਵਿੱਚੋਂ ਸਾਨੂੰ ਇੱਕ ਵੱਖਰੀ ਕਿਸਮ ਦਾ ਜਿਹੜਾ ਦੁਖਾਂਤ ਹੈ, ਕਿਵੇਂ ਲੋਕ ਦੁਖਾਂਤ ਭੋਗਦੇ ਨੇ, ਉਹ ਲੱਭੇਗਾ।
ਹੂੰ। ਜੀ।
ਵਹੀਦ ਭੱਟ ਦਾ ਬਾਪ ਇੱਕ ਵਧੀਆ ਆਫੀਸਰ ਸੀ।
ਹੂੰ।
ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਤਾਂ ਉਸ ਬਾਪ ਨੇ ਫੈਸਲਾ ਕੀਤਾ ਕਿ ਅਸੀਂ ਸ਼੍ਰੀਨਗਰ 'ਚ ਰਵਾਂਗੇ, ਅਸੀਂ ਪਾਕਿਸਤਾਨ 'ਚ ਨਹੀਂ ਜਾਣਾ।
ਜੀ। ਹੂੰ। ਹੂੰ।
ਪਰ ਮੁਸਲਮਾਨ ਕਮਿਊਨਿਟੀ ਦੇ ਨਾਲ ਇਹ ਦੁਖਾਂਤ ਵਾਪਰਿਆ ਕਿ ਉਹਨਾਂ ਦੇ ਕਈ ਰਿਸ਼ਤੇਦਾਰ ਪਾਕਿਸਤਾਨ ਚਲੇ ਗਏ, ਕਈ ਇੱਧਰ ਰਹਿ ਗਏ।
ਜੀ। ਹੂੰ
ਜਦੋਂ ਨਵੀਂ ਨਵੀਂ ਵੰਡ ਹੋਈ ਤਾਂ ਕੁਝ ਸਾਲ ਦੋਨਾਂ ਦੇਸ਼ਾਂ ਦੇ ਜਿਹੜੇ ਲੋਕ ਨੇ, ਉਹ ਇੱਕ ਪਰਮਿਟ ਦੇ ਰਾਹੀਂ ਇਧਰੋਂ ਉਧਰ ਤੇ ਉਧਰੋਂ ਇੱਧਰ ਆਉਂਦੇ ਜਾਂਦੇ ਸੀ।
ਜੀ ਜੀ ਹੂੰ ਜੀ ਬਿਲਕੁਲ।
ਉਹ ਪਰਮਿਟ ਸਰਕਾਰ ਅਲਾਉ ਕਰਦੀ ਸੀ।
ਹੂੰ
ਉਹ ਪਰਮਿਟ ਸਰਕਾਰ ਦਾ ਇੱਕ ਤਰ੍ਹਾਂ ਦਾ ਵੀਜ਼ਾ ਤੇ ਪਾਸਪੋਰਟ ਸੀ।
ਜੀ।
ਜਦੋਂ ਅਬਦੁਲ ਵਹੀਦ ਭੱਟ ਤੀਜੀ ਜਾਂ ਚੌਥੀ ਕਲਾਸ 'ਚ ਪੜ੍ਹਦਾ ਸੀ, ਉਸ ਵੇਲੇ ਉਹਦੀ ਮਾਸੀ ਜਿਹੜੀ ਹੈ, ਉਹਦੀ ਮਾਸੀ ਦੇ ਜਿਹੜੇ ਬੱਚੇ ਨੇ ਉਹ ਪਾਕਿਸਤਾਨ ਚਲੇ ਗਏ ਸੀ, ਮਾਸੀ ਭਾਰਤ 'ਚ ਸੀ।
ਹੂੰ ਜੀ
ਸੋ ਮਾਸੀ ਨੇ ਸੋਚਿਆ ਮੈਂ ਆਪਣੇ ਬੱਚਿਆਂ ਕੋਲ ਜਾ ਕੇ ਆਵਾਂ।
ਜੀ।
ਸੋ ਉਹਨੇ ਇੱਕ ਪਰਮਿਟ ਬਣਾਇਆ ਤੇ ਨਾਲ ਵਹੀਦ ਭੱਟ ਦੀ ਬਦਕਿਸਮਤੀ ਸੀ ਕਿ ਇਹਨੇ ਵੀ ਪਰਮਿਟ ਬਣਾ ਲਿਆ ਕਿ ਮੈਂ ਵੀ ਆਪਣੇ ਰਿਸ਼ਤੇਦਾਰਾਂ ਨੂੰ ਪਾਕਿਸਤਾਨ 'ਚ ਮਿਲ ਆਵਾਂ।
ਹੂੰ ਹੂੰ ਮਿਲਾਵਾਂ ਜੀ।
ਜਦੋਂ ਇਹ ਮਿਲਣ ਗਏ, ਉਸ ਤੋਂ ਬਾਅਦ ਭਾਰਤ ਪਾਕਿਸਤਾਨ ਦੀ ਜਿਹੜੀ ਉੱਨੀ ਸੌ ਪੈਂਹਠ ਦੀ ਜੰਗ ਹੈ, ਉਹ ਜੰਗ ਲੱਗ ਗਈ।
ਹੂੰ ਜੀ ਹੂੰ
ਉਸ ਜੰਗ ਲੱਗਣ ਦੇ ਨਾਲ ਜਿਹੜੇ ਪਾਕਿਸਤਾਨ ਦੇ ਵਿੱਚ ਲੋਕ ਫਸੇ ਸੀ, ਉਹ ਪਾਕਿਸਤਾਨ 'ਚ ਫਸੇ ਰਹਿ ਗਏ, ਜਿਹੜੇ ਭਾਰਤ 'ਚ ਫਸੇ ਸੀ ਉਹ ਭਾਰਤ 'ਚ ਫਸੇ ਰਹਿ ਗਏ।
ਜੀ ਹੂੰ ਭਾਰਤ ਰਹਿ ਗਏ। ਜੀ ਜੀ।
ਉਹ ਜੰਗ ਲੰਮਾ ਸਮਾਂ ਚੱਲੀ।
ਹੂੰ
ਉਸ ਜੰਗ ਤੋਂ ਬਾਅਦ ਦੋਨਾਂ ਦੇਸ਼ਾਂ ਨੇ ਉਹ ਪਰਮਿਟ ਸਿਸਟਮ ਬੰਦ ਕਰ ਦਿੱਤਾ।
ਬੰਦ ਕਰ ਦਿੱਤਾ ਜੀ ਜੀ।
ਉਹ ਪਰਮਿਟ ਸਿਸਟਮ ਬੰਦ ਹੋ ਜਾਣ ਦੇ ਨਾਲ ਇਹ ਵਹੀਦ ਭੱਟ ਜਿਹੜਾ ਉਹ ਇੱਧਰ ਨਹੀਂ ਆ ਸਕਿਆ, ਮਾਸੀ ਵੀ ਨਹੀਂ ਆ ਸਕੀ।
ਹੂੰ ਹੂੰ
ਮਾਸੀ ਨੇ ਅਲਟੀਮੇਟ ਫੈਸਲਾ ਕਰ ਲਿਆ ਕਿ ਮੈਂ ਤੇ ਮੇਰੇ ਬੱਚੇ ਇੱਧਰ ਵੀ ਨੇ, ਮੈਂ ਤੇ ਇਹਨਾਂ ਕੋਲ ਹੀ ਹੁਣ ਜੀਆਂਗੀ ਤੇ ਇਹਨਾਂ ਕੋਲ ਹੀ ਮਰ ਜਾਵਾਂਗੀ।
ਮਰ ਜਾਵਾਂਗੇ ਜੀ।
ਪਰ ਵਹੀਦ ਭੱਟ ਦਾ ਉੱਧਰ ਕੋਈ ਨਹੀਂ ਹੈ, ਉਹਦੀ ਮਾਂ ਇੱਧਰ ਹੈ, ਉਹਦਾ ਬਾਪ ਇੱਧਰ ਹੈ, ਉਹਦਾ ਪਰਿਵਾਰ ਇੱਧਰ ਹੈ।
ਹੂੰ ਬਿਲਕੁਲ। ਹੂੰ ਜੀ।
ਉੱਨੀ ਸੌ ਸੱਤਰ ਚ ਵਹੀਦ ਭੱਟ ਦੀ ਮਾਂ ਮਰ ਗਈ।
ਹੂੰ
ਮਾਂ ਮਰਨ ਤੋਂ ਬਾਅਦ ਬਾਪ ਪਰੇਸ਼ਾਨ ਹੋ ਗਿਆ।
ਜੀ।
ਉਹਦਾ ਜੀ ਕਰਦਾ ਸੀ ਉਹ ਆਪਣੇ ਪੁੱਤਰ ਨੂੰ ਆਪਣੇ ਕੋਲ ਪਾਵੇ, ਪੁੱਤਰ ਆ ਨਹੀਂ ਸੀ ਸਕਦਾ।
ਹੂੰ ਜੀ।
ਉਸ ਤੋਂ ਬਾਅਦ ਇਕਹੱਤਰ ਦੀ ਜੰਗ ਲੱਗ ਗਈ।
ਬਿਲਕੁਲ ਜੀ।
ਇਕਹੱਤਰ ਦੀ ਜੰਗ ਨੇ ਹੋਰ ਸਾਰਾ ਕੁਝ ਟਾਈਟ ਕਰ ਦਿੱਤਾ।
ਬਿਲਕੁਲ ਬਿਲਕੁਲ ਸਰ।
ਹੋਇਆ ਕੀ ਕਿ ਬਹੱਤਰ ਵਿੱਚ ਸਾਡਾ ਇੱਕ ਸ਼ਿਮਲਾ ਸਮਝੌਤਾ ਹੋਇਆ।
ਹੂੰ ਜੀ।
ਸ਼ਿਮਲਾ ਸਮਝੌਤੇ ਦੇ ਵਿੱਚ ਦੋਨਾਂ ਦੇਸ਼ਾਂ ਨੇ ਪਾਸ ਕਰ ਲਿਆ ਕਿ ਇੱਕ ਦੂਸਰੇ ਦੇ ਜਿਹੜੇ ਯਾਤਰੂ ਨੇ ਉਹ ਵਿਧੀਵਤ ਤਰੀਕੇ ਨਾਲ ਉਦਾਂ ਹੀ ਆਉਣ ਜਾਣਗੇ ਜਿੱਦਾਂ ਅਸੀਂ ਇੰਗਲੈਂਡ, ਅਮਰੀਕਾ, ਕੈਨੇਡਾ ਨੂੰ ਜਾਂਦੇ ਹਾਂ।
ਜੀ। ਹੂੰ
ਹੁਣ ਵਹੀਦ ਭੱਟ ਤੇ ਆ ਹੀ ਨਹੀਂ ਸਕਦਾ।
ਜੀ।
ਵਹੀਦ ਭੱਟ ਤੇ ਤਾਂ ਹੀ ਆ ਸਕਦਾ ਨਾ ਜੇ ਉਹਦੇ ਕੋਲ ਪਾਸਪੋਰਟ ਹੋਏਗਾ।
ਹੂੰ
ਬਹੱਤਰ ਤੋਂ ਲੱਗਾ ਉਹ ਪਾਕਿਸਤਾਨ ਦਾ ਪਾਸਪੋਰਟ ਬਣਾਉਣ ਕਿ ਮੈਨੂੰ ਪਾਕਿਸਤਾਨ ਦਾ ਪਾਸਪੋਰਟ ਬਣਾ ਦਿਓ, ਮੈਂ ਹਿੰਦੁਸਤਾਨ ਚਲੇ ਜਾਣਾ।
ਹੂੰ ਜੀ।
ਪਰ ਪਾਕਿਸਤਾਨ ਦੀ ਸਰਕਾਰ ਆਖਦੀ ਹੈ ਕਿ ਤੂੰ ਸਾਡਾ ਹੈ ਹੀ ਨਹੀਂ, ਤੂੰ ਤੂੰ ਤਾਂ ਆਇਆ ਸੀ ਇੰਡੀਅਨ, ਤੂੰ ਇੰਡੀਆ ਤੋਂ ਆਇਆ ਸੀ, ਅਸੀਂ ਤੇਰਾ ਪਾਸਪੋਰਟ ਕਿੱਦਾਂ ਬਣਾ ਦਈਏ?
ਹੂੰ ਹੂੰ
ਫਿਰ ਜਿੱਦਾਂ ਕਿੱਦਾਂ ਵੀ ਉਹਨੇ ਪਾਕਿਸਤਾਨ ਦਾ ਪਾਸਪੋਰਟ ਬਣਾਇਆ ਤੇ ਉਹ ਉੱਨੀ ਸੌ ਅੱਸੀ ਦੇ ਵਿੱਚ, ਪੈਂਹਠ ਦਾ ਗਿਆ, ਅੱਸੀ ਦੇ ਵਿੱਚ ਜਿਹੜਾ ਆ ਉਹ ਵਾਪਸ ਆਪਣੇ ਦੇਸ਼ ਆਇਆ।
ਜੀ। ਹੂੰ ਜੀ।
ਕਮਾਲ ਦੀ ਗੱਲ ਇਹ ਹੈ, ਜਿੱਦਣ ਉਹ ਵਾਪਸ ਆਉਂਦਾ ਹੈ ਤਾਂ ਵਹੀਦ ਭੱਟ ਦਾ ਪਰਿਵਾਰ ਜਿਹੜਾ ਹੈ ਇਸੇ ਬਾਰਡਰ ਤੇ, ਜਿਸ ਬਾਰਡਰ ਤੇ ਉਹਨੇ ਅੰਤਮ ਸਾਹ ਲਿਆ, ਉੱਥੇ ਸਾਰਾ ਪਰਿਵਾਰ ਖੜਾ ਹੈ ਉਹਨੂੰ ਜੀ ਆਇਆਂ ਆਖਣ ਲਈ।
ਹੂੰ ਜੀ ਹੂੰ ਜੀ।
ਉੱਥੇ ਫੁੱਲਾਂ ਦੇ ਉਹਨੂੰ ਹਾਰ ਪਾਏ ਗਏ ਕਿ ਅੱਜ ਇਹ ਆਪਣੀ ਧਰਤੀ ਤੇ ਆ ਗਿਆ, ਅੱਜ ਉਸ ਧਰਤੀ ਨੂੰ ਛੱਡ ਆਇਆ ਜਿਹੜੀ ਇਹਨੂੰ ਓਪਰੀ ਸੀ, ਜਿਹੜੀ ਇਹਨੂੰ ਸ਼ਾਂਤੀ ਨਹੀਂ ਸੀ ਦਿੰਦੀ, ਜਿਹੜੀ ਇਸਲਾਮ ਧਰਮ ਦੇ ਨਾਂ ਤੇ ਤਾਂ ਬਣੀ ਸੀ ਪਰ ਉਹਦੇ ਚ ਇਨਸਾਨੀਅਤ ਨਹੀਂ ਸੀਗੀ, ਉਹਦੇ ਚ ਅਪਣੱਤ ਨਹੀਂ ਸੀ, ਉਹਦੇ ਚ ਪਿਆਰ ਨਹੀਂ ਸੀ।
ਹੂੰ ਹੂੰ ਜੀ। ਹੂੰ ਜੀ। ਹੂੰ
ਇਹਨੂੰ ਲੱਗਦਾ ਸੀ ਜਿਸ ਧਰਤੀ ਤੇ ਮੇਰੀ ਮਾਂ ਹੈ, ਜਿੱਥੇ ਧਰਤੀ ਤੇ ਮੇਰੀ ਮਾਂ ਮਰੀ ਹੈ, ਉੱਥੇ ਜਾਵਾਂ।
ਜੀ। ਹੂੰ
ਸੋ ਅੱਸੀ ਦਾ ਆਇਆ, ਹੁਣ ਜਦੋਂ ਪੱਚੀ ਦੇ ਵਿੱਚ ਵਾਪਸ ਉਹਨੇ ਜਾਣਾ ਆ ਤਾਂ ਇਹ ਸਾਲ ਦੇਖ ਲਓ ਕਿੰਨੇ ਬਣਦੇ ਨੇ।
ਜੀ ਹੂੰ ਜੀ।
ਪੰਤਾਲੀ ਸਾਲਾਂ ਬਾਅਦ ਸਾਡੀ ਸਟੇਟ ਨੇ ਫੈਸਲਾ ਲਿਆ ਕਿ ਵਹੀਦ ਭੱਟ ਪਾਕਿਸਤਾਨੀ ਹੈ, ਇਹ ਲੰਮਾ ਸਮਾਂ ਪਾਕਿਸਤਾਨ ਰਿਹਾ ਹੈ, ਇਹ ਸਾਡਾ ਨਹੀਂਗਾ, ਇਸ ਕਰਕੇ ਇਹਨੂੰ ਪਾਕਿਸਤਾਨ ਭੇਜਣਾ ਹੈ।
ਹੂੰ ਹੂੰ ਜੀ। ਹੂੰ ਜੀ।
ਤੇ ਕਿਸੇ ਨੇ ਇਸ ਗੱਲ ਦਾ ਤਰਸ ਨਹੀਂ ਕੀਤਾ ਕਿ ਪੰਜ ਸਾਲਾਂ ਤੋਂ ਇਹ ਡੈਥ ਬੈੱਡ ਤੇ ਪਿਆ ਹੈ, ਇਹਦੀ ਹਾਲਤ ਕੀ ਹੈ।
ਹੂੰ ਜੀ।
ਸੋ ਵਹੀਦ ਭੱਟ ਨੂੰ ਧੱਕੇ ਨਾਲ ਪਾਕਿਸਤਾਨ ਦੀ ਉਸ ਬੱਸ ਬਿਠਾਇਆ ਗਿਆ।
ਜੀ।
ਸੋ ਵਹੀਦ ਭੱਟ ਦੀ ਕਹਾਣੀ ਜਦੋਂ ਦੇਸ਼ ਦੁਨੀਆ ਦੇ ਵਿੱਚ ਘੁੰਮੀ ਹੈ ਤੇ ਨਾਲ ਦੀ ਨਾਲ ਲੋਕ ਮੰਟੋ ਨੂੰ ਯਾਦ ਕਰਨ ਲੱਗ ਪਏ।
ਹੂੰ ਜੀ
ਇਹ ਜਿਹੜਾ ਸਾਹਿਤ ਹੁੰਦਾ ਨਾ, ਸਾਹਿਤ ਵਿੱਚ ਇੰਨੀ ਸਮਰੱਥਾ ਹੁੰਦੀ ਹੈ ਕਿ ਤੁਸੀਂ ਸਦੀਆਂ ਤੱਕ ਜਦੋਂ ਵੀ ਦੇਸ਼ਾਂ ਦੀਆਂ ਵੰਡਾਂ ਦੇ ਦੁਖਾਂਤ ਬਾਰੇ ਕੋਈ ਬਿਹਤਰੀਨ ਸਾਹਿਤ ਦੀ ਗੱਲ ਹੋਏਗੀ ਤਾਂ ਮੰਟੋ ਦੀ ਕਹਾਣੀ, ਟੋਬਾ ਟੇਕ ਸਿੰਘ ਦੀ ਗੱਲ ਹੋਏਗੀ।
ਹੂੰ ਜੀ ਜੀ ਹੂੰ ਬਿਲਕੁਲ ਹੂੰ ਜੀ।
ਜਦੋਂ ਵੀ ਇਨਸਾਨ ਜਿਹੜਾ ਆ ਉਹ ਵਹੀਦ ਭੱਟ ਵਾਂਗੂ ਬਾਰਡਰਾਂ ਤੇ ਮਰੇਗਾ ਤਾਂ ਟੋਬਾ ਟੇਕ ਸਿੰਘ ਯਾਦ ਆਏਗਾ, ਟੋਬਾ ਟੇਕ ਸਿੰਘ ਯਾਦ ਆਏਗਾ ਤਾਂ ਮੰਟੋ ਯਾਦ ਆਏਗਾ।
ਹੂੰ
ਸੋ ਮੈਨੂੰ ਇਹ ਲੱਗਦਾ ਹੈ ਕਿ ਵਹੀਦ ਭੱਟ ਦੀ ਕਹਾਣੀ ਨੇ ਮੰਟੋ ਯਾਦ ਕਰਾਇਆ ਤੇ ਮੰਟੋ ਨੇ ਟੋਬਾ ਟੇਕ ਸਿੰਘ ਲਿਖਿਆ ਸੀ ਤੇ ਟੋਬਾ ਟੇਕ ਸਿੰਘ ਉਹ ਸਾਡਾ ਪੰਜਾਬੀ ਸੀ ਜਿਨੇ ਉਸ ਟੋਬੇ ਤੋਂ ਲੰਘਦੇ ਲੋਕਾਂ ਨੂੰ ਪਾਣੀ ਦੀ ਸੇਵਾ ਕਰਕੇ ਲੋਕਾਂ ਦੀ ਪਿਆਸ ਬੁਝਾਈ ਸੀ ਤੇ ਜਿਹੜਾ ਅੱਜ ਵੀ ਅਮਰ ਹੈ ਤੇ ਜਿਹੜਾ ਆਉਣ ਵਾਲੇ ਸਦੀਆਂ ਤੱਕ ਅਮਰ ਰਹੇਗਾ।
ਜੀ ਜੀ। ਹੂੰ ਜੀ ਜੀ ਬਿਲਕੁਲ ਸਰ। ਸੋ ਅੱਜ ਅਸੀਂ ਖਿੱਚ ਦਾ ਕੇਂਦਰ ਬਣਦੀ ਕਹਾਣੀ, ਮੰਟੋ ਦੀ ਕਹਾਣੀ, ਟੋਬਾ ਟੇਕ ਸਿੰਘ ਬਾਰੇ ਗੱਲਬਾਤ ਕੀਤੀ ਹੈ। ਬਹੁਤ ਸਾਰੀ ਜਾਣਕਾਰੀ ਸਰ ਰਾਹੀਂ ਤੁਹਾਨੂੰ ਦਿੱਤੀ ਗਈ ਹੈ। ਅਸੀਂ ਰეკਮੈਂਡ ਕਰਾਂਗੇ ਕਿ ਤੁਸੀਂ ਇਹ ਕਹਾਣੀ ਵੀ ਜ਼ਰੂਰ ਪੜ੍ਹਿਓ। ਬਹੁਤ ਸਾਰੀ ਜਾਣਕਾਰੀ ਜਿਹੜੀ ਹੈ ਉਹ ਇਸ ਕਹਾਣੀ ਦੇ ਨਾਲ ਜੁੜੀ ਹੋਈ ਤੁਹਾਨੂੰ ਮਿਲੇਗੀ। ਸੋ ਸਰ, ਤੁਸੀਂ ਵੀ ਸਮਾਂ ਕੱਢਿਆ, ਧੰਨਵਾਦ ਕਰਦੇ ਹਾਂ।
ਧੰਨਵਾਦ ਜੀ ਤੁਹਾਡਾ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ। ਨਮਸਕਾਰ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।